ਬਟਾਲਾ ਸ਼ਹਿਰ ਦੇ ਅੰਦਰ ਅੱਜ ਮਾਹੌਲ ਉਸ ਵੇਲੇ ਤਣਾਅ ਵਾਲਾ ਬਣ ਗਿਆ, ਜਦ ਪੁਲਿਸ ਥਾਣਾ ਸਿਟੀ ਦੇ ਹਦੂਦ ਤੋਂ ਕੁਝ ਦੂਰੀ ਤੇ ਪੁਰਾਣੀ ਰਾਜਨੀਤਿਕ ਰੰਜਿਸ਼ ਦੇ ਚਲਦੇ ਦੋ ਧਿਰਾਂ 'ਚ ਖੂਨੀ ਤਕਰਾਰ ਹੋਈ। ਉੱਥੇ ਹੀ ਦੋਵਾਂ ਧਿਰਾਂ ਦੇ ਚਾਰ ਲੋਕ ਹੋਏ ਜ਼ਖਮੀ, ਇੱਕ ਨੌਜਵਾਨ ਦੀ ਗੋਲੀ ਲੱਗਣ ਦਾ ਮਾਮਲਾ ਵੀ ਆਇਆ ਸਾਹਮਣੇ, ਪੁਲਿਸ ਮਾਮਲੇ ਦੀ ਜਾਂਚ 'ਚ ਜੁਟੀ। ਉੱਥੇ ਹੀ ਇੱਕ ਧਿਰ ਦੇ ਦੋ ਨੌਜਵਾਨ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਬਟਾਲਾ ਪਹੁੰਚੇ ਅਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਇਹ ਦੋਵੇਂ ਨੌਜਵਾਨ ਆਪਣੀ ਕਾਰ ਤੇ ਜਾ ਰਹੇ ਸਨ, ਜਦਕਿ ਉਹਨਾਂ ਨੂੰ ਰਾਹ 'ਚ ਰੋਕ ਕੇ ਹਮਲਾ ਕੀਤਾ ਗਿਆ ਹੈ ਅਤੇ ਇੱਕ ਨੌਜਵਾਨ ਦੀ ਬਾਂਹ ਤੇ ਗੋਲੀ ਲੱਗੀ ਹੈ ਅਤੇ ਦੂਸਰੇ ਨੌਜਵਾਨ ਦੇ ਤੇਜ਼ਧਾਰ ਹਥਿਆਰ ਨਾਲ ਗੁੱਟ ਵੱਢ ਦਿੱਤਾ ਗਿਆ ਹੈ ਅਤੇ ਗੱਡੀ ਦੀ ਵੀ ਭੰਨਤੋੜ ਕੀਤੀ ਗਈ ਹੈ। ਉਧਰ ਦੂਸਰੇ ਪਾਸੇ ਸਾਬਕਾ ਕੌਂਸਲਰ ਜਤਿੰਦਰ ਕਲਿਆਣ ਅਤੇ ਉਹਨਾਂ ਦੇ ਭਰਾ ਜੋ ਆਪਣੇ ਪਰਿਵਾਰ ਅਤੇ ਹੋਰਾਂ ਸਾਥੀਆਂ ਦੇ ਨਾਲ ਜ਼ਖਮੀ ਹਾਲਤ 'ਚ ਪੁਲਿਸ ਥਾਣਾ ਪਹੁੰਚੇ ਅਤੇ ਉਹਨਾਂ ਵੱਲੋਂ ਪੁਲਿਸ ਥਾਣਾ 'ਚ ਹੰਗਾਮਾ ਵੀ ਕੀਤਾ ਗਿਆ ਅਤੇ ਜਤਿੰਦਰ ਕਲਿਆਣ ਨੇ ਆਰੋਪ ਲਗਾਇਆ ਕਿ ਉਹਨਾਂ ਦੀ ਰਾਜਨੀਤਿਕ ਵਿਰੋਧੀ ਧਿਰ, ਜਿਨ੍ਹਾਂ ਕੋਲੋਂ ਉਹ ਪਹਿਲਾਂ ਜਿੱਤ ਹਾਸਿਲ ਕਰ ਕੌਂਸਲਰ ਚੁਣੇ ਗਏ ਸਨ, ਵੱਲੋਂ ਪਿਛਲੇ ਲੰਬੇ ਸਮੇਂ ਤੋਂ ਰਾਜਨੀਤਿਕ ਰੰਜਿਸ਼ ਰੱਖੀ ਹੋਈ ਹੈ ਅਤੇ ਪਹਿਲਾਂ ਵੀ ਉਹਨਾਂ ਤੇ ਹਮਲਾ ਕੀਤਾ ਗਿਆ ਸੀ ਅਤੇ ਅੱਜ ਵੀ ਉਸ ਪਰਿਵਾਰ ਵੱਲੋਂ ਉਹਨਾਂ ਦੇ ਘਰ ਆ ਕੇ ਪਹਿਲਾਂ ਗਾਲੀ ਗਲੋਚ ਕੀਤਾ ਗਿਆ ਤੇ ਹਮਲਾ ਵੀ ਕੀਤਾ ਗਿਆ ਹੈ, ਜਿਸ ਦੇ ਚਲਦੇ ਉਹ ਦੋਵੇਂ ਜ਼ਖਮੀ ਹੋ ਗਏ ਹਨ ਅਤੇ ਉਹਨਾਂ ਪੁਲਿਸ ਕੋਲੋਂ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ। ਉੱਪਰ ਪੁਲਿਸ ਥਾਣਾ ਸਿਟੀ ਦੀ ਇੰਚਾਰਜ ਖੁਸ਼ਬੂ ਸ਼ਰਮਾ ਦਾ ਕਹਿਣਾ ਸੀ ਕਿ ਉਧਰ ਪੁਲਿਸ ਥਾਣਾ ਸਿਟੀ ਦੇ ਇੰਚਾਰਜ ਖੁਸ਼ਬੂ ਸ਼ਰਮਾ ਜੀ ਦਾ ਕਹਿਣਾ ਸੀ ਕਿ ਦੋਵਾਂ ਧਿਰਾਂ 'ਚ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ ਹੈ ਅਤੇ ਇਹਨਾਂ ਦੋਵਾਂ ਦੀ ਪਹਿਲਾਂ ਵੀ ਤਕਰਾਰ ਹੋਈ ਹੈ, ਮਾਮਲੇ ਦਰਜ ਹੋਏ ਹਨ ਅਤੇ ਜਦਕਿ ਅੱਜ ਦੇ ਮਾਮਲੇ 'ਚ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਤਫਤੀਸ਼ ਕੀਤੀ ਜਾ ਰਹੀ ਹੈ, ਜਦਕਿ ਦੋਵਾਂ ਧਿਰਾਂ ਦੇ ਚਾਰ ਲੋਕ ਜ਼ਖਮੀ ਹੋਏ ਹਨ ਅਤੇ ਜੋ ਜਾਂਚ 'ਚ ਸਾਹਮਣੇ ਆਵੇਗਾ, ਉਸ ਅਨੁਸਾਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਦੋ ਆਪਸ ਚ ਧਿਰਾਂ ਲੜੀਆਂ ਨੇ, ਕਲੈਸ਼ ਹੋਇਆ, ਕੀ ਇਹ ਸਾਰਾ?
ਇਹ ਇੱਕ ਹੀ ਮਹੱਲੇ ਨੂੰ ਬਿਲੋਂਗ ਕਰਦੇ ਆ, ਨਹਿਰੂ ਗੇਟ ਤੋਂ। ਇਹਨਾਂ ਦੇ ਪਹਿਲਾਂ ਵੀ FIRs ਵਗੈਰਾ ਚੱਲਦੀ ਰਹੀ ਹੈ। ਪਹਿਲਾਂ ਤੋਂ ਲਾਗ ਡਾਟ ਹੋਣ ਕਰਕੇ, ਕੋਈ ਨਾ ਕੋਈ ਕਮੈਂਟਬਾਜ਼ੀ ਹੋਣ ਕਰਕੇ ਤੇ ਇਹ ਇਹਨਾਂ ਨੇ ਰੋਸ਼ 'ਚ ਆ ਕੇ ਅੱਜ ਵੀ ਜਿੱਦਾਂ ਲੜਾਈ ਕੀਤੀ ਆਪਣੇ ਮਹੱਲੇ 'ਚ। ਉਸ ਤੋਂ ਬਾਅਦ ਦੋਵੇਂ ਜਾਣੇ ਇੱਥੇ ਕੰਪਲੇਂਟ ਦੇਣ ਆ ਗਏ ਸੀਗੇ ਥਾਣੇ ਤੇ ਉਸ ਅਕੋਰਡਿੰਗ ਮੈਂ ਇੱਕ ਦੀ ਪਾਰਟੀ ਦੀ ਆਪਾਂ ਬਿਆਨ ਲੈ ਰਹੇ ਹਾਂ ਤੇ ਕੁਝ ਜਿਹੜੇ ਹਸਪੀਟਲਾਈਜ਼ਡ ਹੋ ਰਹੇ, ਮੈਂ ਉੱਥੇ ਚੈੱਕ ਕਰਨ ਜਾ ਰਹੀ ਹਾਂ ਤੇ ਡਿਊਟੀ ਆਫੀਸਰ ਬਿਆਨ ਲੈਣ ਤੋਂ ਬਾਅਦ ਨਾਲ ਦੇ ਨਾਲ ਹੀ ਆਪਾਂ ਫਿਰ ਇਨਵੈਸਟੀਗੇਸ਼ਨ ਸਟਾਰਟ ਕਰ ਲਾਂਗੇ, CCTVs ਨਾਲ ਕਿੱਥੇ ਕਿੱਥੇ ਲੜੇ, ਕੀ ਗੱਲਬਾਤ ਹੋਈ ਹੈ।
ਗੋਲੀ ਵੀ ਚੱਲੀ?
ਨਹੀਂ, ਗੋਲੀ ਚੱਲਣ ਦਾ ਐਗਜ਼ੈਕਟ ਅਜੇ ਤੱਕ ਤੇ ਕਿਸੇ ਨੇ ਵੀ ਨਹੀਂ ਦੱਸਿਆ ਇੱਦਾਂ ਦੀ ਕੋਈ ਗੱਲਬਾਤ। ਬਾਕੀ ਆਪਾਂ ਇੰਜਰੀਜ਼ ਚੈੱਕ ਕਰ ਲੈਂਦੇ ਕਿ ਕੋਈ ਇੱਦਾਂ ਦੀ ਕੋਈ ਗੱਲਬਾਤ ਹੈਗੀ ਹੈ ਕਿ ਨਹੀਂ।
ਕੋਈ ਫਸਟ ਇਨਫੋਰਮੇਸ਼ਨ ਆਈ ਕਿ ਕਿੰਨੇ ਲੋਕ ਇੰਜਰਡ ਹੋਏ ਨੇ?
ਇੰਜਰੀ ਐਜ਼ ਸੱਚ ਤੇ ਇੱਕ ਪਾਰਟੀਆਂ ਤੋਂ, ਜਿੱਦਾਂ ਜਤਿੰਦਰ ਕਲਿਆਣ ਤੇ ਇਹਨਾਂ ਦੇ ਨਾਲ ਇੱਕ ਦੋ ਜਣੇ ਇਹ ਤੇ ਦੂਸਰੀ ਚੋਂ ਵੀ ਦੋ ਜਣੇ ਕਹਿ ਰਹੇ ਆ।
ਟੋਟਲ ਚਾਰ ਲੋਕ।
ਚਾਰ ਲੋਕ ਕਹਿ ਰਹੇ ਆ।
ਤੁਸੀਂ ਜਾ ਰਹੇ ਹੋ ਮੌਕੇ ਤੇ?
ਮੈਂ ਮੌਕਾ ਦੇਖ ਕੇ ਨਾਲ ਹੀ ਸਿਵਲ ਹਸਪੀਟਲ ਜਿਹੜੇ ਇੰਜਰਡ ਵਨਸ ਹੈ, ਉਹਨਾਂ ਨੂੰ ਚੈੱਕ ਕਰ।
ਜਿਨ੍ਹਾਂ ਨੇ ਥਾਣੇ ਦੇ ਅੰਦਰ ਹੱਲਾ ਗੁੱਲਾ ਕੀਤਾ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ?
ਹਾਂਜੀ, ਬਿਲਕੁਲ ਹੋਏਗੀ।
Thank you.
ਆ ਹੀ ਆਏ, ਇਹਨਾਂ ਨੇ ਸਾਡੇ ਬੂਹੇ ਦੇ ਬਾਹਰ ਖੜੇ ਹੋ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕੌਣ ਮਾਵਾਂ ਭੈਣਾਂ ਦੀਆਂ ਗਾਲਾਂ ਸੁਣਦਾ? ਮੇਰਾ ਬੇਟਾ ਥੱਲੇ ਗਿਆ ਹੀ ਆ।
ਤੇ ਇਹਨਾਂ ਨੇ ਨਾ ਪਿੱਠ ਪਿੱਛੋਂ ਵਾਰ ਹਮੇਸ਼ਾ ਸੱਤ ਅੱਠ ਪੈਂਦੇ। ਮੇਰਾ ਬੇਟਾ ਇਕੱਲਾ ਹੀ, ਨਾ ਕੋਈ ਹਥਿਆਰ ਹੀ ਨਾ ਕੁਛ ਹੀ। ਇਹਨਾਂ ਨੇ ਮੇਰੇ ਬੇਟੇ ਦੇ ਪਿੱਛੋਂ, ਮਤਲਬ ਕਿ ਪਿੱਛੋਂ ਸਿਰ ਤੇ ਤਿੰਨ ਵਾਰ ਕੀਤੇ ਆ, ਮੇਰੇ ਬੇਟੇ ਨੂੰ ਘਾਇਲ ਕੀਤਾ। ਬਾਅਦ ਚ ਮੇਰਾ ਘਰ ਵਾਲੇ ਮੀਟਿੰਗ, ਕਲਿਆਣ ਜੀ ਮੀਟਿੰਗ ਤੇ ਗਏ ਦੇ ਸੀ, ਉਹਨਾਂ ਨੂੰ ਫੋਨ ਕੀਤਾ ਕਿ ਬੇਟੇ ਨੂੰ ਕੱਲੇ ਪੈ ਗਏ ਨੇ ਤੇ ਕਲਿਆਣ ਜੀ ਆਂਦੇ ਪਏ ਨੇ ਤੇ ਉਹਨਾਂ ਨੂੰ ਪੈ ਗਏ। ਉਹਨਾਂ ਦਾ ਛੋਟਾ ਭਰਾ ਉਹਨਾਂ ਤੋਂ ਪਿਆ, ਫਿਰ ਉਹਨਾਂ ਨੇ ਇਹਨਾਂ ਤੇ ਇੱਟਾਂ ਵਰਾਈਆਂ। ਹੁਣ ਦੇਖੋ ਕਿੰਨੀ ਜਾਚ ਸੀ।
ਕਿੰਨੇ ਲੋਕ ਜ਼ਖਮੀ ਹੋਏ?
ਕਿੰਨੇ? ਸਾਡੇ ਤਿੰਨ ਜਣੇ।
ਗੋਲੀ
ਇੱਕ ਬੱਚੇ ਸਕੂਲੋਂ ਲਿਆਉਂਦੇ।
ਨਹੀਂ ਜੀ, ਗੋਲੀ ਕੋਈ ਹੈ ਨਹੀਂ ਹਥਿਆਰ ਸਾਡੇ ਕੋਲ ਕੋਈ, ਤੇ ਗੋਲੀ ਕਿੱਥੋਂ ਚੱਲ ਜਾਣੀ?
ਕਿਤੇ ਕਿਤੇ ਸੱਟ ਲੱਗੀ?
ਮੇਰੇ ਹਸਬੰਡ ਦੇ, ਕਲਿਆਣ ਜੀ ਦੇ, ਉਹਨਾਂ ਦੇ ਛੋਟੇ ਬ੍ਰਦਰ ਦੇ, ਮੇਰੇ ਬੇਟੇ ਛੋਟੇ ਦੇ, ਗੋਮਜੀ ਦੇ। ਗੋਮਜੀ ਦੇ ਪਹਿਲੋਂ ਹੱਥੀ ਪਏ ਨੇ, ਗੋਮਜੀ ਦੇ ਵਾਰ।
ਝਗੜਾ ਹੈ ਕਿਸ ਗੱਲ ਦਾ?
ਪਤਾ ਨਹੀਂ ਇਹਨਾਂ ਨੇ ਸਾਡੇ ਕੋਲ ਕੀ ਲੈਣੀ, ਕਿਹੜੀ ਜ਼ਮੀਨ ਸਾਡੇ ਕੋਲ ਵੰਡਾਉਣੀ, ਸਾਨੂੰ ਦੱਸਦੇ ਵੀ ਨਹੀਂ ਆ। ਅੱਗੇ ਵੀ ਪਰਚੋ ਪਰਚੀ ਹੋਏ ਨੇ, ਅੱਗੇ ਵੀ ਇਹਨਾਂ ਨੇ ਪਿੱਠ ਪਿੱਛੋਂ ਵਾਰ ਕਰਕੇ ਮੇਰੇ ਭਾਰਤ ਗੋਮਜੀ ਦੋਨੋਂ ਬੇਟੇ ਜ਼ਖਮੀ ਕੀਤੇ ਸੀ।
ਪਰ ਮੈਂ ਘਰੇ ਸੀ ਤੇ ਮੇਰੇ ਬ੍ਰਦਰ ਨਾਲ ਜਾਂਦੇ ਪਏ ਸੀ, ਮਤਲਬ ਕਿ ਬਾਹਰ ਨੂੰ ਮਹੱਲੇ ਨੂੰ ਆਉਂਦੇ ਪਏ ਸੀ ਪਿੱਛੋਂ ਦੀ।
ਕਲਿਆਣ ਦੇ ਮੁੰਡੇ ਨੇ ਘਰੋਂ
ਕਲਿਆਣ ਦੇ ਮੁੰਡੇ ਨਾ ਅੱਗੋਂ ਘਰੋਂ ਬੁਲਾ ਕੇ ਨਾ ਮੁੰਡਿਆਂ ਨੂੰ, ਸਾਡਿਆਂ ਨੂੰ ਬੁਲਾ ਕੇ ਤੇ ਇਹਨਾਂ ਨੇ ਨਾ ਉਹਨਾਂ ਨੇ ਬੈਂਕ ਕਲੋਨੀ ਜਾ ਕੇ ਨਾ ਮੋਟਰਸਾਈਕਲ ਖਿਲਾਰ ਕੇ ਮੇਰੇ ਬੰਦੇ ਦੇ ਸੱਟਾਂ ਮਾਰੀਆਂ ਨਜਾਇਜ਼। ਉਹ ਵਿਚਾਰੇ ਜਾਣਦੇ ਸੀ, ਠੀਕ ਹੈ। ਮੇਰੇ ਭਰਾ ਦੇ ਗੋਲੀ ਵੱਜੀ ਆ, ਠੀਕ ਹੈ।
ਦੋ ਮੁੰਡਿਆਂ ਦੇ।
ਪਰ ਇੰਨਾ ਨੁਕਸਾਨ ਇਹਨਾਂ ਨੂੰ ਇੰਨੀ ਗੱਲ ਵੀ ਕਹੀ, ਮੈਂ ਕਿਹਾ ਆਪਾਂ ਲੜਨਾ ਨਹੀਂ ਆ, ਆਪਾਂ ਰਾਜੀਨਾਮਾ ਕਰਨਾ ਕਿ ਆਪਾਂ ਇੱਕ ਮਹੱਲੇ ਦੇ ਆ, ਪਰ ਨਹੀਂ ਸਰ, ਇਹ ਨਹੀਂ ਮੁੜਦੇ ਪਏ। ਸਾਨੂੰ ਇਨਸਾਫ ਚਾਹੀਦਾ ਵਾ।
ਗੋਲੀ ਕਿੱਥੇ ਚਲਾਈ?
ਗੋਲੀ ਗੋਮਜੀ ਨੇ ਚਲਾਈ ਸੀ, ਕਲਿਆਣ ਨੇ। ਦੋ ਪਿਸਤੌਲ ਇਹਨਾਂ ਕੋਲ। ਨਹੀਂ ਯਕੀਨ ਨਾ ਤੁਸੀਂ ਉੱਥੇ ਰੋਂਦ ਵੇਖੋ, ਚੈੱਕ ਕਰੋ, ਜਾਂ ਇਹਨਾਂ ਨੇ ਚੁੱਕ ਲੈਣੇ, ਕਿਉਂਕਿ ਮੇਰੇ ਬ੍ਰਦਰ ਦੇ ਇਹ ਘੱਟੋ ਘੱਟ ਹੈਗੇ ਸੀ 9-10 ਨੇ। ਸਰ, ਮੈਂ ਆਇਆ, ਮੈਂ ਮਤਲਬ ਕਿ ਮੈਂ ਘਰੇ ਸੀ, ਖੱਪ ਪਈ, ਫਿਰ ਮੈਂ ਦੌੜਿਆ, ਆਪਣੇ ਬ੍ਰਦਰ ਦੇ ਸੱਟ ਲੱਗੀ, ਮੈਂ ਜ਼ਖਮ ਉਹਦੇ ਜਾਂ ਸੱਟ ਇੱਕ ਮੇਰਾ ਘੁੱਲਾ ਭਰਾ, ਠੀਕ ਹੈ, ਤੇ ਇੱਕ ਜਸ਼ਨ ਤੇ ਇੱਕ ਮੇਰਾ ਭਰਾ ਦਵਿਜ, ਠੀਕ ਹੈ।
ਕਿੰਨੇ ਲੋਕ ਜ਼ਖਮੀ ਹੋਏ ਤੁਹਾਡੇ?
ਉਹਨੂੰ ਵੀ ਉਹਨਾਂ ਨੇ ਗੁੱਝੀਆਂ ਸੱਟਾਂ ਲਾਈਆਂ ਉਹਨਾਂ ਨੂੰ ਲੰਮੇ ਪਾ ਕੇ। ਇਹਨਾਂ ਨੇ ਪਿਓ ਪੁੱਤਾਂ ਨੇ, ਨਾਲ ਇਹਨਾਂ ਦੇ ਮੁੰਡੇ ਸੀ। ਬਾਕੀ ਅਣਪਛਾਤੇ ਦਾ ਮੈਨੂੰ ਪਤਾ ਨਹੀਂ। ਕਲਿਆਣ ਦਾ ਮੁੰਡਾ ਜਨਾਨਾ ਆ ਕੀ ਬੋਂਡੂ, ਠੀਕ ਹੈ, ਉਹ ਗੋਮਤੀ ਸੀ, ਠੀਕ ਹੈ। ਤੇ ਮੈਂ ਜਦੋਂ ਗਿਆ ਨਾ, ਇਹ ਥਾਣੇ ਆਏ ਦੇ ਸੀ, ਮੈਂ ਥਾਣੇ ਆ, ਮੈਂ ਇਹਨਾਂ ਨੂੰ ਕਿਹਾ ਕਿ ਲੜਾਈ ਕਾਹਦੀ ਗੱਲੋਂ ਹੋਈ? ਇਹ ਮੈਨੂੰ ਆਣ ਕੇ ਪੈਣ ਲੱਗੇ ਕਿ ਆ ਤੂੰ ਯੂਕੇ, ਤੂੰ ਬੜਾ ਬਦਮਾਸ਼ ਬਣਿਆ ਦਾ। ਇਹ ਮੇਰੇ ਪਾਸ ਹੋਏ ਹੈਗੇ ਆ, ਇਹ ਇੰਨੇ ਜੋਗੇ ਹੈਗੇ ਆ। ਸਰ, ਇਹਨਾਂ ਦਾ ਪਿਓ ਮਾਲਸ਼ਾਂ ਕਰਦੇ ਰਹੇ ਮੇਰੀਆਂ।